ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on another vlog and on Bassi Vlogs.
ਦੇ ਦੋ ਪੈਸੇ ਚਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ, ਠੀਕ ਠਾਕ ਹੋਵੋਗੇ। ਇਹ ਮੈਂ ਫਰਾਈਡੇ ਈਵਨਿੰਗ ਹੀ ਜਿਹੜਾ ਵਲੌਗ ਹੈਗਾ ਸਟਾਰਟ ਕਰ ਰਹੀ ਹਾਂ। ਪਰਨੀਤ ਮੈਨੂੰ ਪਰੇਸ਼ਾਨ ਕਰਨ ਲੱਗਿਆ ਹੋਇਆ ਤੇ ਅਸੀਂ ਆ ਗਏ ਹਾਂ ਦੋਨੇ ਕਿਚਨ ਦੇ ਵਿੱਚ।
ਦੋ ਸੌ ਰੁਪਇਆ ਦੋ, ਚਲੋ। ਦੋ ਸੌ ਰੁਪਇਆ ਦੋ।
ਤੁਸੀਂ ਮੇਰੀ ਗੱਲ, ਤੁਸੀਂ ਸਾਰੇ ਆਪ ਸਿਆਣੇ ਹੋ, ਡੇਲੀ ਦਾ ਦੋ ਦੋ ਤਿੰਨ ਤਿੰਨ ਸੌ ਫਾਲਤੂ ਦੀਆਂ ਚੀਜ਼ਾਂ ਤੇ ਲਾਣਾ ਚੰਗੀ ਗੱਲ ਹੈ ਇਹ?
ਕੱਲ ਖਾਦਾ? ਕੱਲ ਖਾਦਾ?
ਹਾਂਜੀ, ਕੱਲ ਤਿੰਨ ਸੌ ਦਾ ਸਮਾਨ ਮੈਂ ਫੇਰ ਆਉਂਦੇ ਹੋਏ ਲੈ ਕੇ ਆਈ ਹਾਂ ਸਕੂਲ ਤੋਂ।
ਕਦੋਂ? ਠੀਕ ਯਾਰ, ਉਹ ਤਾਂ ਬ- ਬ੍ਰੈਡ ਪਕੌੜੇ ਲਾਏ ਸੀ।
ਹਾਂ, ਕੁਛ ਮਰਜ਼ੀ ਸੀਗਾ, ਪੈਸੇ ਤੇ ਲੱਗੇ ਸੀ ਨਾ, ਪੈਸੇ ਤੇ ਲੱਗੇ ਸੀ।
ਅਸ ਅਸੀਂ ਕਿਹੜਾ ਆਖਿਆ?
ਬਾਊ ਜੀ, ਮੇਰੀ ਸੁਣੋ ਗੱਲ, ਜਿੱਦਣ ਤੁਸੀਂ ਖੁਦ ਕਮਾਉਣ ਲੱਗ ਗਏ ਨਾ, ਹਨਾ, ਤੇ ਤੁਸੀਂ ਰੁਪਈਏ 'ਚ ਵੀ ਕਹਿਣਾ ਕਰਨਾ ਵੀ ਇਹਦੇ 'ਚ ਵੀ ਆਪਾਂ ਨੇ ਮਤਲਬ ਸੋਚ ਕੇ ਖਰਚ ਕਰਨੇ ਨੇ।
ਅਸੀਂ ਹੂੰ ਕੋਈ ਨਾ, ਉਦੋਂ ਦੀ ਉਦੋਂ ਵੇਖਾਂਗੇ।
ਉਦੋਂ ਦੀ ਉਦੋਂ ਨਹੀਂ ਨਾ, ਫਿਰ ਉਹ ਚੱਕਰ ਤੇ ਉਹੀ ਬੰਦਾ ਕਹਿੰਦਾ ਨਾ, ਦੇਖੋ ਕੋਈ ਗੱਲ ਹੁੰਦੀ, ਬੰਦਾ ਕਹਿੰਦਾ ਜੋ ਹੋਊਗੀ ਮਤਲਬ ਦੇਖੀ ਜਾਊਗੀ, ਬਾਅਦ 'ਚ ਜੋ ਹੁੰਦਾ ਫਿਰ ਉਹ ਦੇਖਿਆ ਨਹੀਂ ਜਾਂਦਾ ਹੈਗਾ। ਤੇ ਹੁਣ ਅਸੀਂ ਆ ਗਏ ਹਾਂ ਕਿਚਨ 'ਚ ਕਿਉਂਕਿ ਰਾਸ਼ਨ ਖਤਮ ਹੋ ਰਿਹਾ ਹੈ ਤੇ ਹੁਣ ਮੈਂ ਬਣਾਣੀ ਲਿਸਟ ਸਮਾਨ ਵਿੱਚੋਂ ਦੇਖ ਕੇ, ਕਿਉਂਕਿ ਮੈਂ ਇਸ ਵਾਰ ਅਮਨ ਉਹਨਾਂ ਨੂੰ ਮਨਾ ਕੀਤਾ ਹੋਇਆ ਕਿ ਮੈਗੀ ਸ਼ੈਗੀ ਮਤਲਬ ਇਹੋ ਜਿਹਾ ਕੁਝ ਵੀ ਨਹੀਂ ਲਿਆਉਣਾ ਹੈਗਾ, ਐਵੇਂ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ।
ਮੈਂ ਨਹੀਂ ਆਉਂਦਾ। ਆ ਗਿਆ ਮੈਂ ਤੋਂ।
ਤੇ ਉਹ ਸ਼ਿਟ ਮੈਂ ਨੋਟਬੁੱਕ ਤਾਂ ਲੈ ਕੇ ਨਹੀਂ ਆਈ ਜਿਹਦੇ ਤੇ ਨੋਟ ਕਰਨਾ ਆ। ਮੈਂ ਨੋਟਬੁੱਕ ਚੱਕਾਂ ਤੇ ਰਾਸ਼ਨ ਨੋਟ ਕਰਕੇ ਤੇ ਮੈਂ ਉਹਨਾਂ ਨੂੰ ਲਿਸਟ ਭੇਜਾਂ। ਅਮਨ ਨੇ ਇੱਕ ਉਹ ਬੁਟੀਕ, ਇੱਕ ਇੱਧਰ, ਸਾਰੇ ਆਹ ਕਮਰੇ 'ਚ ਸਾਰੇ ਦੇਖੋ, ਜਿੱਧਰ ਦੇਖੋ ਕੱਪੜੇ ਹੀ ਕੱਪੜੇ, ਕੱਪੜੇ ਹੀ ਕੱਪੜੇ ਬੁਟੀਕ ਤੇ ਪਏ ਰਹਿੰਦੇ ਆ। ਤੇ ਹੁਣ ਲਾਸਟ ਟੂ ਡੇਜ਼ ਰਹਿ ਗਏ, ਸਕੂਲ ਓਪਨ ਹੋਣ ਵਾਲੇ ਆ ਬੱਚਿਆਂ ਦੇ ਵੀ। ਸੋ ਹੁਣ ਚੜੂਗੀ ਗੱਡੀ ਲਈ ਤੇ ਹੌਲੀ ਹੌਲੀ ਹੁਣ ਸਾਰੀ ਸੈਟਿੰਗ ਆਊਗੀ ਵਧੀਆ ਪ੍ਰੋਪਰ। ਪਰਨੀਤ, ਹਾਂਜੀ,
ਹਾਂਜੀ।
ਦਮੂ ਵਿਚਾਰੇ ਦੀ ਕੰਮ ਕਰ ਕਰਕੇ ਹਾਲਤ ਇੰਨੀ ਖਰਾਬ ਹੋਈ, ਤਰਸ ਆਉਂਦਾ ਮੈਨੂੰ ਦਮੂ ਤੇ। ਇੱਧਰ ਉਹ ਕੰਮ ਠੀਕ ਆ। ਚਾਹ ਪੀਓਗੇ ਹੁਣ?
ਹੂੰ। ਬਣਾ ਲਓ।
ਸਾਡਾ ਰਾਸ਼ਨ ਨਾ ਖਤਮ ਹੋ ਗਿਆ, ਇੰਨੀ ਜ਼ਿਆਦਾ ਪ੍ਰੋਬਲਮ ਆ ਗਈ ਸੀਗੀ ਸਾਨੂੰ। ਤੇ ਹੁਣ ਅਮਨ ਹੁਰੀ ਆਏ ਰਾਸ਼ਨ ਲੈ ਕੇ। ਹੁਣ ਤੁਸੀਂ ਕਹੋਗੇ ਗਗਨ ਕੱਲ੍ਹ ਵਾਲੇ ਵਲੌਗ 'ਚ ਵੀ ਕਹਿ ਰਹੀ ਹੈ, ਕੱਲ ਸ਼ਾਮ ਦਾ ਹੀ ਵਲੌਗ ਸਟਾਰਟ ਕੰਟੀਨਿਊ।
ਮਾਸੀ ਚ ਉਹ ਲਿਆਇਓ ਹਾਂਜੀ ਚਚਾ।
ਚਮਚਾ ਚਮਚਾ ਲੈ ਕੇ ਚੱਲੀਏ ਆਪਾਂ। ਇਹਨਾਂ ਨੇ ਚੀਜ਼ੀ ਮੰਗਾਈ ਸੀਗੀ ਤੇ ਲੱਗੇ ਨੇ ਖਾਣ। ਤੇ ਮੈਂ ਪੁੱਛਦੀ ਹਾਂ ਜੇ ਤਾਂ ਅਮਨ ਹੋਰਾਂ ਨੇ ਚਾਹ ਪੀਣੀ ਹੈ ਤੇ ਆਪਾਂ ਬਣਾਉਂਦੇ ਆ। ਦਮਨ, ਫੋਲੋ ਮੀ, ਠੀਕ ਹੈ?
Yes, I am following you.
You are following me.
ਦੇਖ।
ਕੀ ਹੈ?
ਮੇਰਾ ਸਰਦਾਰ।
ਚਾਹ ਬਣਾ ਲਿਆ।
ਹਾਂ, ਬਣਾਉਣੀ ਹੈ ਚਾਹ ਹੀ ਪੁੱਛਣ ਆਈ ਹਾਂ
ਅੱਛਾ।
ਕੀ ਹਾਲ ਹੈ ਵੀਰ?
ਮੈਂ। ਅਜੇ ਐਂਟਰ ਹੋਈ ਆ ਤੇ ਕਹਿੰਦੇ ਚਾਹ ਬਣਾ ਲਓ।
ਵਧੀਆ ਵਧੀਆ, ਠੀਕ ਠਾਕ। ਕੀ ਗੱਲ, ਦੁਕਾਨ ਕਿਉਂ ਬੰਦ ਕਰਤੀ ਹੈ?
ਓ ਵਾਓ, ਵੈਰੀ ਬੈਡ।
ਪਿੰਡ
ਮੈਂ ਤਾਂ ਮਾੜਾ ਕੀਤਾ
ਅੱਛਾ,
ਹਾਂਜੀ ਵਾਰੀ ਤੇ ਚਾਹ ਦਿੱਤੀ।
ਤੁਹਾਡਾ।
ਹੁਣ ਕਿਵੇਂ ਹੋ, ਠੀਕ ਹੋ?
ਚਾਹ ਤਾਂ ਉਹ ਹੀ ਨਹੀਂ ਸੀ ਹੈਗੀ, ਖੰਡ ਨਹੀਂ ਸੀਗੀ, ਪਰ ਮੈਂ ਤਾਂ
ਕਦੋਂ ਆਉਂਗੇ?
ਆਓ ਉਹ
ਬਹਾਨਾ ਪਾਤਾ ਵੀ ਤੁਹਾਡੇ ਲਈ ਬਣਾਣੀ ਨਹੀਂ ਹੈਗੀ। ਮੈਂ ਤਾਂ ਫਿੱਕੀ ਚਾਹ ਬਣਾਈ ਆਪਣੇ ਲਈ,
ਮੈਂ
ਇਹਦੇ ਵਾਸਤੇ।
ਇਹਦੇ ਲਈ ਫਿੱਕਿਆਂ ਨੇ ਪੀਤੀ ਨਹੀਂ, ਮੈਂ ਤਾਂ ਡੋਲ ਕੇ ਆਈ ਹਾਂ।
ਮੈਂ ਅੱਜ ਵੀ ਆਇਆ ਸੀ, ਕੱਲ ਵੀ ਆਇਆ ਸੀਗਾ, ਤੁਸੀਂ ਦਿਖੇ ਨਹੀਂ।
ਆ ਫੜ,
ਯਾਰ ਅੰਕਲ, ਬਸ ਹੋ ਗਏ, ਹੁਣ ਪੈਂਦੀ ਹੈ।
ਚੱਕੋ ਚੱਕੋ ਚੱਕੋ।
ਓਕੇ, ਕੀ ਹੋ ਗਿਆ ਸੀ ਉਹਨਾਂ ਨੂੰ?
ਭਈਆ।
ਕੰਮ ਹੋ ਗਿਆ ਅੰਕਲ ਜੀ ਨੂੰ।
ਕਿਹੜੇ ਅੰਕਲ ਨੇ?
ਕਿਹੜੇ ਅੰਕਲ ਨੂੰ?
ਇਹ ਤਾਂ ਚਿਕਨ ਖਾਣੀ ਆ।
ਚਲੋ ਕੋਈ ਗੱਲ ਨਹੀਂ, ਮੈਂ ਕੱਲ੍ਹ ਦੇਖੂੰ।
ਚੱਲ ਬੰਦ ਕਰ ਦੇ।
ਲੋ ਜੀ, ਇਧਰ ਰਾਸ਼ਨ ਪਾਣੀ ਆ ਗਿਆ ਤੇ ਮੈਂ ਹੁਣ ਬਸ ਰਾਸ਼ਨ ਪਾਣੀ ਲੱਗੀ ਹੋਈ ਆ ਢੋਲੀ ਚ ਪਾਉਣ। ਹੁੰਦਾ ਜਿਹੜਾ ਵੱਡਾ ਜਿਹਾ ਹੈਗਾ ਨਾ ਸਟੀਲ ਦਾ, ਕੀ ਕੀ ਕਹਿੰਦੇ ਸਾਰੇ ਨੇ, ਢੋਲੀ ਵੀ ਕਹਿ ਦਿੰਦੇ, ਪੀਪਾ ਵੀ ਕਹਿ ਦਿੰਦੇ ਨੇ। ਮੈਂ ਕਿਹਾ ਪਾ ਕੇ ਫਿਰ ਮੈਂ ਧਰਦੀ ਹਾਂ ਨਾਲ ਦਾਲ, ਤੇ ਫਿਰ ਆਪਾਂ ਨਾਲ ਦੀ ਨਾਲ ਬਾਕੀ ਕੰਮ ਵੀ ਕਰਾਂਗੇ। ਤੇ ਅਮਨ ਲੱਗ ਰਹੀ ਹੈ ਆਪਣੇ ਸੂਟਾਂ ਦਾ ਕੰਮ ਕਰਨ। ਤੇ ਉਸ ਤੋਂ ਬਾਅਦ ਬਸ ਹੁਣ ਕੋਠੇ ਤੇ ਜਾ ਕੇ ਬਹਿਣਾ ਘੜੀ ਮੈਨੂੰ ਸ਼ਾਮ ਨੂੰ, ਬਸ ਐ ਹੁੰਦਾ ਫਟਾਫਟ ਕੋਠੇ ਤੇ ਜਾ ਕੇ ਬਹਿ ਜਾਈਏ ਤੇ ਰੋਟੀ ਰੂਟੀ ਬਣਾ ਕੇ ਵਿਹਲੀ ਵੁਹਲੀ ਹੋ ਕੇ ਫਿਰ ਮੈਂ ਜਾ ਕੇ ਬੈਠਦੀ ਹਾਂ। ਪਹਿਲਾਂ ਨੀ ਥੱਲੇ ਵਾਲੇ ਕੰਮ ਨਿਬੇੜ ਲਈਏ, ਕਿਉਂਕਿ ਜਿੰਨਾ ਚਿਰ ਕੰਮ ਨਾ ਨਾ ਨਿਬੜਨ ਫਿਰ ਉਹੀ ਨਹੀਂ ਚੈਨ ਆਉਂਦਾ ਹੈਗਾ। ਤੇ ਇੱਧਰ ਸਾਰਾ ਸੌਦਾ ਮੈਂ ਆ ਜੀ ਢੋਲੀ 'ਚ ਸ਼ਿਫਟ। ਮੈਡਮ ਜੀ, ਵਧੀਆ ਸੂਟ ਸਵਾਉਣ ਵਾਸਤੇ ਪਤਾ ਕਿੰਨੀ ਸਵਾਈ ਦੇਣੀ ਪੈਂਦੀ ਆ? ਕਹਿੰਦੀ ਕਿੰਨੀ ਕੁ ਸਵਾਈ ਲੈ ਲੂਗਾ।
ਫੇਰ ਇਹ ਤਾਂ ਸਵਾਈ ਤੇ ਫਿਰ ਦੇਣੀ ਪੈਂਦੀ ਹੈ ਜੇ ਕੁਝ ਵਧੀਆ ਚਾਹੀਦਾ ਸਵਾਈ।
ਹੋਰ ਫਿਰ ਇਹ ਤਾਂ ਹੈਗਾ।
ਹੁਣ ਤੂੰ ਲਾ ਲਾ, ਆਹ ਲੈਸਾਂ ਪਤਾ ਕਿੰਨੀਆਂ ਮਹਿੰਗੀਆਂ ਨੇ।
ਆਹ ਦੇਖੋ, ਇਹ ਤੁਹਾਨੂੰ ਮੈਂ ਜੋ ਪ੍ਰੋਪਰ ਸੂਟ ਦਿਖਾਨੀ ਆ, ਪੈਰਾਂ ਨੂੰ ਇਗਨੋਰ ਮਾਰਿਓ।
ਹੁਣ ਪੈਰਾਂ ਸਿਰ ਤਾਂ ਖਲੋਤੇ ਆ, ਹੁਣ ਬਿਨਾਂ ਪੈਰਾਂ ਥੋੜੀ ਖਲੋਵਾਂਗੇ। ਲੈ
ਨਹੀਂ, ਜੁੱਤੀ ਨਹੀਂ ਨਾ ਪਾਈ ਹੈਗੀ ਥੱਲੇ। ਇਹ ਆ ਚੱਕੋ। ਅੱਛਾ, ਸਲਵਾਰ ਵੀ ਇਹਦੇ ਨਵੀਂ ਬਣਵਾਈ ਏ?
ਜੂਤ ਤੇ ਹੋ ਸਕਦੇ ਚਿਕਨ ਚਿਕਨ ਕਾਰੀਗਰੀ ਦੀ।
ਪਹਿਲਾਂ ਦੇਖੋ ਭਲਾ ਚਿਕਨ ਕਰੀ ਕਰੀ ਦੀ ਹੈ ਨਹੀਂ ਨਾ।
ਇਹ ਪਤਾ ਨਹੀਂ ਉਹ ਟੇਲਰ ਨੇ ਆਪ ਹੀ ਕੱਪੜਾ ਲੈ ਕੇ ਤੇ ਆਪ ਹੀ ਸਿਲਾਈ ਕਰਵਾਤਾ।
ਨਹੀਂ, ਪਰ ਠੀਕ ਹੈ, ਮੈਚਿੰਗ ਕਰਦੇ, ਟੇਲਰ ਨੂੰ ਪਤਾ ਹੈ ਅਗਲੇ ਨੂੰ, ਊਂ ਥੋੜੀ ਉਹ ਹੈ।
ਹੋਰ ਪਤਾ ਉਹਨੂੰ ਵੀ ਮੈਚਿੰਗ ਕਰਨੀ ਐ ਤੇ ਬੋਲਾ ਥੋੜੀ ਉਹ।
ਹੋਰ ਨਹੀਂ, ਪਰ ਡਿਜ਼ਾਈਨ ਸੋਹਣਾ ਬਣਿਆ ਹੋਇਆ ਅਮਨ ਦਾ।
ਹਾਂ ਲਾ। ਸਲਵਾਰ ਮੈਂ ਸਟੇਟ ਬਣਾਈ ਦੂਜੀ ਖੜੀ ਖੜੀ ਉੱਚੀ ਉੱਚੀ ਜੀ।
ਹੂੰ ਤੇ ਆ ਲੋ, ਜਿਹੜੇ ਕਹਿੰਦੇ ਨੇ ਸਾਰੇ ਵੀ ਅਮਨ ਨਾਲ ਸਾਡੀ ਗੱਲ ਨਹੀਂ ਹੁੰਦੀ ਹੈਗੀ। ਅਮਨ, ਤੇਰੇ ਤੇਰੀ YouTube ਤੇ ਇੱਕ ਕਮੈਂਟ ਆਇਆ ਹੋਇਆ ਸੀ ਤੇ ਸ਼ਾਇਦ ਤੇਰਾ ਨਹੀਂ ਧਿਆਨ ਗਿਆ ਮੇਬੀ।
ਹੂੰ।
ਉਹ ਵੀ ਦੀਦੀ ਕਹਿੰਦੇ ਕਿ ਮੈਂ ਅਮਨ ਤੁਹਾਨੂੰ ਕ- ਉੱਤੇ ਮੈਸੇਜ ਕਰਦੀ ਪਈ ਸੀਗੀ WhatsApp ਤੇ ਮੇਬੀ, ਤੇ ਕਹਿੰਦੇ ਤੁਸੀਂ ਰੀਡ ਨਹੀਂ ਕੀਤਾ, ਸ਼ਾਇਦ ਤੁਸੀਂ ਬਿਜ਼ੀ ਹੋਵੋਗੇ।
ਅੱਛਾ। ਤੇ ਨਹੀਂ, ਕੱਲ ਤੁਸੀਂ ਉਹ ਨਹੀਂ ਹੈਗਾ ਆ ਜਸਵੀਰ ਦੀਦੀ।
ਜਸਵੀਰ ਦੀਦੀ, ਹਾਂ ਹਾਂ
ਹਾਂ, ਜਸਵੀਰ ਦੀਦੀ, ਮੈਂ ਕਰਦੀ ਹਾਂ ਤੁਹਾਡੇ ਨਾਲ ਆ ਗੱਲ।
ਹਾਂ, ਤੇ ਤੂੰ ਪਲੀਜ਼ ਕਰ ਉਹਨਾਂ ਨਾਲ ਗੱਲ।
ਨਹੀਂ ਪਤਾ ਤਾਂ ਕੱਲ ਸਾਰਾ ਦਿਨ ਤੈਨੂੰ ਪਤਾ ਉਧਰ ਲੰਘ ਗਿਆ। ਕੱਲ ਮੈਂ ਕਿਸੇ ਦਾ ਫੋਨ ਟੈਨਸ਼ਨ ਚ ਚੱਕਿਆ ਹੈਗਾ, ਨਾ ਕਿਸੇ ਦਾ ਰਿਪਲਾਈ ਕੀਤਾ।
ਹਾਂ, ਤੇ ਅਸੀਂ ਆਪਣੇ ਬੁਟੀਕ 'ਚ ਨਵੀਂ ਲਾਈਟ ਲਵਾਣੀ, ਇਹ ਲਵਾਣੀ ਉੱਪਰ, ਇਹ ਉੱਪਰ ਲਾਣੀ ਹੈ, ਬਟ ਫਿਲਹਾਲ ਅਜੇ ਅਸੀਂ ਇੱਥੇ ਸੈਟਿੰਗ ਕੀਤੀ ਹੈ, ਉਸ ਤੋਂ ਬਾਅਦ ਅਸੀਂ ਉੱਪਰ ਲਾਵਾਂਗੇ।
ਲਾਣੀ ਹੈ ਉਹ ਨਹੀਂ ਆਉਂਦਾ। ਜਿਵੇਂ ਦਾ ਸਾਡਾ ਕੰਮ ਹੈ ਉਹ ਜਿਹਾ ਹੀ ਆੜ ਤੋੜ ਕੇ
ਆਹ ਦੇਖੋ, ਹੋ ਗਿਆ ਚਾਨਣ, ਹੋ ਗਿਆ ਅਮਨ ਦਾ ਮੂੰਹ ਗੋਰਾ।
ਚਮਕੋਰਾ ਪੈਂਦੀਆਂ ਫਿਰ।
ਹਾਂ, ਉਹ ਨਹੀਂ ਗੋਰੀ ਹੋਈ ਨਾਲ ਵਾਲੀ, ਉਹ ਦੂਜੀ ਜਿਹੜੀ ਸੈੱਟ ਪਾ ਕੇ ਖਲੋਤੀ ਵਿਚਾਰੀ।
ਉਹ ਨਹੀਂ ਹੁੰਦੀ। ਉਹ ਸਾਡੀ ਭੈਣ ਸਾਡੇ ਵਰਗੀ ਕਾਲੀ ਪੱਕੇ ਰੰਗ ਵਾਲੀ ਵਾ, ਕੁਲਵਿੰਦਰ ਹੋਣਾ ਦੀ ਭੈਣ ਵਾ ਉਹ।
ਹਾਂ ਹਾਂ ਅਮਨ, ਤੂੰ ਅੱਜ ਯਾਰ ਮੇਰੇ ਨਾਲ ਇੱਕ ਗਲਤ ਕੰਮ ਕੀਤਾ।
ਹਾਂ।
ਜਿੱਦਾਂ ਵਾਲੀ ਤਾਂ ਨਹੀਂ, ਤੂੰ ਮੈਨੂੰ ਪਹਿਲਾਂ ਦੱਸਦੀ, ਮੈਂ ਇਸ ਟਾਈਮ ਆਪਣਾ ਘੜੀ ਕੋਠੇ ਤੇ ਬਹਿ ਜਾਂਦੀ ਜਾ ਕੇ।
ਤੇ ਜਾ ਕੋਠੇ ਤੇ ਬਹਿ, ਦਾਲ ਰਹਿਣ ਦੇ।
ਆਹੋ, ਹੁਣ ਆ ਕੇ ਮੈਂ ਇਹਨੂੰ ਮੈਂ ਇਹਨੂੰ ਕਿਹਾ ਸੀ ਕਿ ਚੱਲ ਆਪਾਂ ਆਲੂ ਦੀ ਸਬਜ਼ੀ ਬਣਾਵਾਂਗੇ ਅੱਜ ਬੜੀਆਂ ਪਾ ਕੇ, ਤੇ ਮੈਡਮ ਜੀ ਆ ਕੇ ਕਹਿੰਦੇ ਐਂ ਕਰ ਫਿਰ ਦਾਲ ਧਰ ਲੈ।
ਹੋਰ ਤੇ ਆਲੂ ਤੇ ਹੈ ਨਹੀਂ।
ਤੇ ਉਹ ਤੂੰ ਜੋ ਕਿਹਾ ਸੀ ਵੀ ਮੈਂ ਲੈ ਕੇ ਆਉਣੀ ਆ।
ਮੈਨੂੰ ਪਤਾ ਹੈ। ਚਲੋ ਚਲੋ, ਬੂਹਾ ਬੰਦ ਕਰੋ ਬੰਦਰ।
ਚੱਲ ਕੋਈ ਗੱਲ ਨਹੀਂ, ਅਮਨ ਨੂੰ ਹੁਣ ਵੀਡੀਓ ਬਣਾਉਣ ਦੋ, ਆਪਾਂ ਜਾਂਦੇ, ਢੋ ਕੇ ਜਾਊਂਗੀ।
ਗਣ ਬੂਹਾ ਧੋ ਜਾ। ਹੋਰ ਛੇਤੀ ਕਰ।
ਚੰਗਾ, tata, bye bye.
Okay okay.
ਚੰਗਾ ਜੀ, ਅਮਨ ਲੱਗ ਗਈ ਆਪਣੀ ਡਿਊਟੀ ਕਰਨ ਤੇ ਆਪਾਂ ਆਪਣੀ ਡਿਊਟੀ ਕਰਦੇ ਹਾਂ। ਆਪਾਂ ਇੱਧਰ ਰਾਈਸ ਰਾਈਸ ਕਹਿ ਰਹੀ ਹਾਂ, ਦਾਲ ਧਰਤੀ ਇੱਕ ਸਾਈਡ ਤੇ, ਤੇ ਦਾਲ ਦੇ ਨਾਲ ਦੇਖੋ ਆਬਵੀਅਸਲੀ ਰਾਈਸ ਹੀ ਬਣਨਗੇ। ਕੱਲ ਅਸੀਂ ਬਣਾਈ ਸੀਗੀ ਕਰੇਲੇ ਦੀ ਸਬਜ਼ੀ ਕੱਟ ਕੇ, ਤੇ ਉਹਦੇ ਨਾਲ ਅਸੀਂ ਬਣਾਈਆਂ ਸੀ, ਆਬਵੀਅਸਲੀ ਰੋਟੀਆਂ ਹੀ ਬਣਾਵਾਂਗੇ ਹਨਾ ਯਾਰ ਉਹਦੇ ਨਾਲ ਤਾਂ।
ਤੇ ਹੁਣ ਬਸ ਮੈਂ ਫਟਾਫਟ ਪਹਿਲਾਂ ਤੜਕੇ ਦਾ ਸਾਰਾ ਸਮਾਨ ਕੱਟ ਕੇ ਤਿਆਰ ਕਰਕੇ ਰਾਈਸ ਬਣਾ ਕੇ, ਉਸ ਤੋਂ ਬਾਅਦ ਫਿਰ ਮੈਂ ਪਾਠ ਕਰਨ ਬੈਠਾਂਗੀ। ਪਾਠ ਕਰਕੇ ਫਿਰ ਮੈਂ ਥੋੜ੍ਹੀ ਦੇਰ ਵਾਸਤੇ ਜਾਊਂਗੀ ਛੱਤ ਤੇ, ਕਿਉਂਕਿ ਬਾਰਿਸ਼ ਕਰਕੇ ਨਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਮੌਸਮ ਸੈੱਟ ਹੋ ਗਿਆ, ਜ਼ਿਆਦਾ ਨਹੀਂ ਕਹਿੰਦੇ, ਪੰਜ ਦਸ ਪਰਸੈਂਟ ਫਰਕ ਪੈ ਗਿਆ, ਵਧੀਆ ਲੱਗਣ ਲੱਗ ਗਿਆ। ਤੇ ਚਲੋ ਜੀ, ਜ਼ਿਆਦਾ ਆਪਾਂ ਲੇਟ ਨਹੀਂ ਕਰਨਾ ਹੈਗਾ, ਫਟਾਫਟ ਆਪਣਾ ਕੰਮ ਨਿਬੇੜੀਏ ਤਾਂ ਕਿ ਥੋੜ੍ਹਾ ਮੀ ਟਾਈਮ ਨਿਕਾਲ ਸਕੀਏ। ਮੀ ਟਾਈਮ ਮੀਨਸ ਆਪਣੇ ਵਾਸਤੇ ਟਾਈਮ ਨਿਕਾਲ ਸਕੀਏ।
ਨਹੀਂ, ਇਹ ਐਕਟੀਵਿਟੀਆਂ ਕਰਨ ਜੋਗੇ ਹੈਗੇ ਨੇ?
ਹੋਰ ਯਾਰ, ਇਹ ਕਰਨ ਜੋਗੇ ਹੈਗੇ ਨੇ।
ਇਹਨਾਂ ਨੂੰ ਟਾਇਲਟ ਜਾ
ਬੋਲ ਤਾਂ ਰਹੇ,
ਉਹ ਵਲੌਗਰ ਨਾਰਾਜ਼ ਹੋ ਗਿਆ।
ਹੋਰ ਬੋਲ ਤਾਂ ਰਹੇ ਆ।
ਹਾਂ, ਤੇ ਕਹਿੰਦੇ ਇਹ ਤੇ- ਤੇਰਾ ਇਹ ਤੇ ਤੇਰਾ ਬਲੌਗਰ ਕਿਹੜਾ ਬਣਾ ਲੇਗਾ?
ਆ ਕਿੱਦਾਂ ਘੱਗਰਾ ਮੇਰਾ ਵਿਆਹ ਹੋਇਆ ਹੈ।
ਕੀ ਕਹਿਣਾ?
ਕਾਨੂੰ ਯਾਰ, ਮਜ਼ਾਕ ਨਹੀਂ, ਸੱਚੀ ਦੱਸ, ਉਹਦੀ ਐਕਟੀਵਿਟੀ ਬਣਾਣੀ ਹੈ, ਮੈਨੂੰ ਪੰਜਾਹ ਮੋਤੀ ਚਾਹੀਦੇ ਨੇ।
ਰੁਪਈਆ ਡੇਢ ਸੌ ਲਗਾ ਮੋਤੀਆਂ ਦਾ। ਤੂੰ ਕਿੱਧਰ ਚੜੀ ਜਾ?
ਯਾਰ ਮੇਰੀ ਗੱਲ ਸੁਣੋ, ਮੈਨੂੰ ਦੱਸੋ ਕਿੰਨੇ ਕੁ ਐਗਰੀ ਜਿਹੜੀ ਐਕਟੀਵਿਟੀਜ਼
ਤੂੰ ਕੌਣ ਹੈ?
ਹਾਏ ਉਹਨੇ ਹਾਏ ਉਹਨੇ ਕੱਪੜੇ ਚੱਕ ਲਏ ਉਹਨੇ, ਵਰਕਰ ਨੇ।
ਦਿੰਦੇ ਨੇ ਬੱਚਿਆਂ ਨੂੰ ਟੇਲਰ ਨੇ?
ਕਿੱਥੇ ਬੁਟੀਕ ਵਾਲਾ ਫੋਨ?
ਬਸ ਫਤਿਹ, ਕੰਮ ਤੇਰਾ, ਟੈਨਸ਼ਨ ਮੈਨੂੰ ਪਈ ਹੈ।
ਇੱਧਰ।
ਫਤਿਹ, ਬੁਟੀਕ ਵਾਲਾ ਫੋਨ।
ਪਤਾ ਨਹੀਂ, ਇੱਧਰ ਆ ਬੈਠੇ ਨੇ
ਗਗਨ, ਫਤਿਹ, ਪਰਨੀਤ, ਬੁਟੀਕ ਵਾਲਾ ਫੋਨ
ਵੀਰਾਂ ਉਧਰ
ਆ ਪਿਆ।
ਕਿਹਦੀ ਬੜਾ ਪੁੱਤ।
ਚਾਰਜ ਲਾ।
ਲੜੀ ਵੀ ਵੀਡੀਓ ਬਣਾ ਦੀ
ਕੀ ਹੋ ਗਿਆ?
ਦੀਦੀ ਸੀ ਐਵੇਂ ਕੁਝ ਆਪਾਂ ਨੇ ਸਹੀ ਕਰੀ ਜਾਂਦੇ ਹਾਂ। ਹਾਂ,
ਦਮੂ, ਕੀ ਕਰੀਏ ਬੀਟਸ ਦਾ?
ਥੋੜੇ ਨਾਲ।
ਠੀਕ ਆ, ਹੁਣ ਸੋਹਣੇ ਲੱਗ ਰਿਹਾ।
ਹੂੰ।
ਇਹ ਸੂਟ ਵੀ ਨਹੀਂ ਆਣਾ
ਕਾਲਾ ਤਾਂ ਨਹੀਂ ਲੱਗ ਰਿਹਾ ਮੈਂ?
ਨਾ ਕ- ਕਾਲੇ ਹੈਗੇ, ਕਾਲੇ ਲੱਗਣਗੇ।
ਵਿਆਹ ਬਣਾਉਣਾ।
ਕਾਲੇ ਲੱਗ ਰਹੇ।
ਪਰ ਹੁਣ ਰਾਤ ਪੈ ਗਈ, ਉਹ ਵਿਚਾਰੀ ਕਿੱਥੇ ਜਾਊਗੀ ਇਸ ਟਾਈਮ?
ਕਿੱਥੇ ਰਹਿੰਦੇ ਟੰਡੇ ਮੈਮ?
ਉੱਧਰ ਪੀਰਾਂ ਵਾਲੇ ਗੇਟ ਕੋਲ।
ਮਨਾ
ਨਾਲ ਰਹਿੰਦੇ ਨੇ।
ਹੂੰ ਹਾਂ ਪੁੱਤ।
ਨਾ ਤੁਸੀਂ ਕੁਝ ਬੋਲ ਲੈ।
ਖੰਡ ਬੋਲਣ ਤੇ ਦਈ ਆ। ਅਮਨੇ ਤੇ ਸਾਰੇ ਬਹੁਤ ਬਿਜੀ ਨੇ, ਤੂੰ ਕੀ ਪੁੱਛਣ ਆਈ ਏ?
ਮੈਂ ਵੀਡੀਓ ਵੇਖਣ ਆਈ ਸੀ ਆਪਣੀ।
ਕਿਹੜੀ ਵੀਡੀਓ?
ਹਾਏ, ਮੇਰੀ ਵੱਖੀ ਨੂੰ ਪਤਾ ਨੀ ਕੀ ਹੋ ਗਿਆ ਅੱਜ, ਦਰਦ ਹੋਈ ਜਾਂਦਾ ਬਹੁਤ।
ਅੱਖੀ ਭਰ ਗਈ। ਨਹੀਂ, ਭਰ ਭਰ ਗਈ।
ਕੀ ਹੋ ਗਿਆ ਵੱਖੀ ਨੂੰ? ਪਰਨੀਤ ਨੂੰ ਬੜਾ ਐਕਸਪੀਰੀਅੰਸ, ਵੱਖੀ ਭਰ ਗਈ ਕਹਿੰਦਾ। ਤੂੰ ਪਰਨੀਤ ਇਹਦੇ ਨਾਲ ਕੀ ਪੰਗੇ ਲੈ ਰਿਹਾ ਤੂੰ?
ਪਾਣੀ ਪੀ ਪੀ, ਪਾਣੀ ਪੀ ਪੀ ਭਰ ਗਈ।
ਉਹ ਭਲਵਾਨ।
ਮੈਂ ਵੀਡੀਓ ਅਪਲੋਡ ਕਰ ਰਿਹਾ।
ਅੱਛਾ, ਇੱਥੇ ਰੇਂਜ ਆ ਰਹੀ ਆ। ਵੇਖੋ, ਅੱਜ ਕੱਲ ਫੋਨਾਂ ਦੇ ਵੀ ਨਖਰੇ ਹੋ ਗਏ ਨੇ, ਏਸੀ
ਕੀ ਕਰ ਗਿਆ?
ਮੰਮਾ ਜੀ, ਪਾਣੀ ਨਾ ਡੋਲਦੇ ਜਿਹੜਾ ਮੋਟਰ ਵਾਲਾ ਅੱਧਾ।
ਅੱਗੇ ਵੀਡੀਓ। ਹਾਂਜੀ। ਕਿਹੜਾ ਅਮਨ ਪਾਣੀ? ਅੱਛਾ ਹਾਂ, ਉਹਦੇ ਨਾਲ ਹੀ ਨਾਲੋਂ ਠੀਕ ਹੈ। ਓਕੇ, ਸਮਝ ਗਈ ਮੈਂ।
ਫਿਰ ਮੈਂ ਕਿਹਾ ਦੱਸਿਓ ਉਦੋਂ।
ਮੈਂ ਸਮਝੀ ਨਹੀਂ ਪਹਿਲਾਂ, ਹੁਣ ਸਮਝੀ ਮੈਂ। ਜਾਓ।
ਵੀ ਬਾਲਟੀ 'ਚ ਭਰਿਆ ਪਿਆ ਟੈਂਕੀ ਦਾ।
ਹਾਂ ਹਾਂ, ਮੈਨੂੰ ਲੱਗਿਆ ਕਿਤੇ ਮੋਟਰ ਵਾਲਾ ਕਹਿੰਦਾ ਕਿਤੇ ਮੋਟਰ ਚਲਾ ਕੇ ਨਹਾਣਾ। ਆ ਦੇਖੋ, ਦਮਨ ਥੱਕ ਚੁੱਕੀ ਕੰਮ ਕਰਕੇ, ਤੇ ਕਹਿੰਦੇ ਨੇ ਇਹੋ ਜਿਹੀਆਂ ਕਰਮਾਂ ਵਾਲੀਆਂ ਭੈਣਾਂ ਨੂੰ ਤੇ ਇਹੋ ਜਿਹੇ ਸੋਹਣੇ ਭਰਾ ਮਿਲਣ ਸੇਵਾ ਕਰਨ ਵਾਲੇ। ਦੇਖੋ ਦੇਖੋ, ਮਾਂ ਛੱਡ ਕੇ ਉੱਥੋਂ ਪਹਿਲਾਂ ਗਿੱਲਾ ਕਰਕੇ ਲੈ ਕੇ ਆਇਆ ਫਤਿਹ ਪਰਨਾ, ਫੇਰ ਹੁਣ ਨਾ ਪਹਿਲਾਂ ਉਹਦਾ ਸਿਰ ਘੁੱਟ ਰਿਹਾ ਸੀ।
ਬਸ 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 ਬਸ।
ਤੇ ਆ ਦੇਖੋ, ਮਾਂ ਸਦਕੇ ਜਾਏ ਨੀ ਕਿਤੇ।
ਵਾਹ ਫਤਿਹ।
ਨੀ ਮਾਂ ਵਾਰੀ ਜਾਏ ਨੀ ਮੇਰੀ ਟਿੰਡੀ ਦੇ।
ਯਾ ਬੜਾ ਸੋਹਣਾ ਸਿਰ ਘੁੱਟਦਾ ਏ।
ਦੇਖੋ ਦੇਖੋ।
ਇਹਦੇ ਇੱਥੋਂ ਘੁੱਟ, ਇੱਥੋਂ, ਇਹ ਇੱਥੋਂ ਘੁੱਟ।
ਇਸ ਤਰ੍ਹਾਂ ਨੂੰ ਹੋਰ ਕੁਝ ਨਹੀਂ ਸਮਝਣਾ।
ਕੀ ਸਮਝ ਰਹੇ ਹੋ?
ਤੂੰ ਉਹ ਹੈ, ਤੂੰ ਆ ਹੈ, ਤੂੰ ਮੋ ਹੈ, ਤੂੰ ਆ।
ਹੂੰ, ਮੇਰੀ ਖੰਡ ਬੜੀ ਸਿਆਣੀ, ਮੈਂ ਕਦੋਂ ਕਿਹਾ? ਮੇਰੀ ਖੰਡ ਬੜੀ ਕਿਊਟੀ ਹੈ।
ਨਹੀਂ, ਦਮਨ ਨੂੰ ਕਹਿ ਰਿਹਾ।
ਓ ਦਮੂ ਦੇ ਦੀਦੀ ਨੂੰ ਕਿੰਨਾ ਪਿਆਰ ਕਰਦਾ ਹੈ। ਕਿਹੜਾ ਦਮੂ ਗਾਣਾ ਗਾਉਂਦਾ ਜਦ ਤੂੰ ਕਿਹਾ ਸੀ ਕਿ ਮੈਂ ਕੱਲ ਜਾਣਾ ਹੈ?
ਨਹੀਂ ਉਹ ਲੱਗਦਾ ਦਿਲ ਤੇਰੇ ਬਿਨਾ।
ਦਾ ਦਿਲ ਤੇਰੇ ਬਿਨਾ।
छोरी छोरी जब चुप कैसे आता है रे
ਤੁਹਾਡੀ ਨਿੱਕਰੀ।
ਆ
ਠੀਕ ਹੈ।
ਦੇਖੋ ਆ ਪਿਆਰ ਲੱਭਣਾ ਕਿਤੇ, ਲੱਭਣਾ ਕਿਤੇ ਇਹੋ ਜਿਹਾ
ਹੈਂ? ਹੈਂ?
ਗਲਤ।
ਪਿਆਰ?
ਲੈ ਹੁਣ ਮੂੰਹ ਤੇ ਕੌਣ ਡਰਦਾ ਹੈ?
ਲੱਖਾਂ ਕਰੋੜਾਂ ਰੁਪਈਏ ਦੇ ਕੇ ਵੀ ਨਹੀਂ ਇਹ ਪਿਆਰ ਲੱਭਣਾ, ਹਨਾ ਫਤਿਹ?
ਹੋਏਗਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਅਵੇਰੋ ਔਚਨ ਪਲਾਜ਼ਾ, ਗਲੈਨੈਂਜ਼ੀ ਪਲਾਜ਼ਾ ਦੇ ਵਿੱਚ ਆਇਆ ਹਾਂ। ਕੁਝ ਸ਼ਾਪਿੰਗ ਕਰਨੀ ਸੀ ਤੇ ਕੁਝ ਘਰ ਦਾ ਸਮਾਨ ਲੈਣਾ ਸੀਗਾ ਤੇ ਕੁਝ ਇੱਥੇ ਤਾਂ ਮੈਂ ਜਸਟ ਘੁੰਮ ਰਿਹਾ, ਵਾਚ ਕਰ ਰਿਹਾ ਕਿ ਚੀਜ਼ਾਂ ਦਾ ਕੀ ਪ੍ਰਾਈਸ ਨੇ, ਟੀਵੀ ਵਗੈਰਾ ਦੇ ਜਾਂ ਕੋਈ ਵਾਸ਼ਿੰਗ ਮਸ਼ੀਨਸ ਆ। ਇੱਥੇ ਬੱਚਿਆਂ ਦੇ ਸਾਈਕਲਸ ਜਿਹੜੇ ਨੇ, ਇਲੈਕਟ੍ਰਿਕ ਬੈਟਰੀ ਵਾਲੇ ਸਾਈਕਲ ਨੇ। ਤੇ ਬਾਕੀ ਜੀ ਸਾਰਾ ਇੱਥੇ ਇੱਕ ਮਾਲ ਦੇ ਵਿੱਚ ਹੀ ਸਭ, ਮਾਲ ਕੀ ਇੱਕ ਸ਼ਾਪਿੰਗ ਉਹ ਆ। ਇਹਦੇ ਇਲਾਵਾ ਹੋਰ ਚੀਜ਼ਾਂ ਵੀ ਇਹਦੇ ਵਿੱਚ ਹੈਗੀਆਂ ਨੇ। ਤੁਸੀਂ ਕੋਈ ਭਾਂਡੇ ਲੈਣੇ ਨੇ, ਕੋਈ ਕੱਪੜੇ, ਕੋਈ ਸਕੂਟਰ, ਕੋਈ ਸਾਈਕਲ, ਕੋਈ ਬੈਗ, ਸੂਟਕੇਸ, ਫਰਿੱਜ, ਰੈਫਰੀਜਰੇਟਰਸ, ਸਾਰਾ ਕੁਛ ਇਹਦੇ ਵਿੱਚ ਹੈਗਾ। ਬਹੁਤ ਵਧੀਆ ਪ੍ਰਾਈਸ ਵੀ ਠੀਕ ਹੈ। ਇਹਦੇ ਵਿੱਚ ਤੁਹਾਨੂੰ ਇੱਕ ਕਾਰਡ ਵੀ ਬਣਾ ਦਿੰਦੇ ਨੇ, ਜਿਵੇਂ ਆਪਣਾ ਕ੍ਰੈਡਿਟ ਕਾਰਡ ਕਹਿੰਦੇ ਨੇ, ਇਸ ਦਾ ਆਪਸ਼ਨ ਦਾ ਇੱਕ ਕਾਰਡ ਬਣਦਾ, ਉਹ 'ਚ ਤੁਹਾਨੂੰ ਲਿਮਿਟ ਮਿਲ ਜਾਂਦੀ ਹੈ। ਤੇ ਆਹ ਕੁਛ ਹੈਗਾ ਜੀ ਵਿਊ ਦਾ। ਆਹ ਲਓ ਜੀ, ਜਿਹੜੇ ਕਹਿੰਦੇ ਸੀ ਕਿ ਸ਼ੌਕੀਨ ਨੇ ਸ਼ਰਾਬ ਦੇ, ਆਹ ਸਾਰਾ ਸ਼ਰਾਬ ਦਾ ਸੈਕਸ਼ਨ ਆ ਸਾਰਾ। ਆਹ ਦੇਖ ਲਓ ਜੀ, ਸਾਰਾ ਸ਼ਰਾ- ਸ਼ਰਾਬ ਦਾ ਸੈਕਸ਼ਨ, ਵਾਈਨ, ਸਕੌਚ, ਆਹ ਸਾਰਾ ਸਾਰਾ ਉਹਦੇ ਸੈਕਸ਼ਨ। ਵਧੀਆ ਤੋਂ ਵਧੀਆ ਜਿਹੜੀ ਸ਼ਰਾਬ ਆ, ਵਧੀਆ ਬ੍ਰਾਂਡ ਦੀ, ਉਹ ਸਾਰੇ ਇੱਥੇ ਹੈਗੇ ਨੇ ਬ੍ਰਾਂਡ। ਆਹ ਸਾਰਾ ਇਹਨਾਂ ਦਾ ਨਾਨ ਵੈਜ ਸੈਕਸ਼ਨ ਆ ਸਾਰਾ। ਤੇ ਸਾਹਮਣੇ ਜਿਹੜਾ ਆ ਪੂਰੀ ਬੇਕਰੀ ਆ ਇਹਨਾਂ ਦੀ, ਇਹ ਆਪਣੀ ਇਨ ਹਾਊਸ ਬੇਕਰੀ ਆ ਤੇ ਉੱਥੇ ਬੇਕ ਕਰਕੇ ਸਾਰੇ ਕੇਕ ਵਗੈਰਾ ਜੋ ਵੀ, ਮਤਲਬ ਕਾਫੀ ਕੁਛ ਇੱਥੇ ਇਹਨਾਂ ਦਾ ਹੈਗਾ। ਚਾਕਲੇਟ ਕੇਕ, ਪੇਸਟਰੀ, ਪਾਓ, ਇਹਨਾਂ ਦੇ ਬ੍ਰੈਡਸ, ਸਾਰਾ ਕੁਛ ਹੈ ਇਹਦੇ। ਇਹ ਇਨ ਹਾਊਸ ਹੈ ਇਹਨਾਂ ਦਾ ਜਿਹੜਾ ਵੀ ਬੇਕਰੀ ਆ, ਆਪਣੀ ਖੁਦ ਦੀ ਹੈ ਬੇਕਰੀ ਆ। ਪੂਰਾ ਸੀ ਫੂਡ ਸਟਾਰਟ ਹੋ ਗਿਆ ਆ। ਸਾਰੀ ਜਿਹੜੀ ਬਕਲਾਓ ਬਕਲਾਓ ਫਿਸ਼ ਜਿਹੜੀ ਹੁੰਦੀ ਹੈ, ਬਹੁਤ ਫੇਮਸ ਹੈ ਇਹਨਾਂ ਦੀ। ਜਿਹੜੇ ਫੂਡ 'ਚ ਇਹਨਾਂ ਦੇ ਫੇਵਰੇਟ ਫੂਡ ਆ ਜਿਹੜਾ ਇਹਨਾਂ ਦਾ ਟ੍ਰੈਡੀਸ਼ਨਲ ਬਕਲਾਓ, ਆ ਸਾਰੀ ਬਕਲਾਓ ਹੈਗੀ ਹੈ। ਆਹ ਸਾਰਾ ਇਹਨਾਂ ਦਾ ਫਿਸ਼ ਵਗੈਰਾ ਦੇਖੋ, ਫਿਸ਼ਾਂ ਨੇ, ਅੱਡ ਅੱਡ ਤਰ੍ਹਾਂ ਦੇ ਫਿਸ਼ ਫਿਸ਼ਸ ਨੇ। ਆਹ ਸਾਰਾ ਸੀ ਫੂਡ ਹੈ ਸਾਰਾ ਜੀ, ਦੇਖੋ।
ਇਹਨਾਂ ਦਾ ਫਰੂਟ ਐਂਡ ਵੈਜੀਟੇਬਲ ਸੈਕਸ਼ਨ ਆ ਗਿਆ ਜੀ। ਆਹ ਸਾਰੇ ਫਰੂਟਸ ਨੇ, ਚੈਰੀ, ਐਪਲ ਵਗੈਰਾ, ਆਹ ਸਾਰੇ ਇੱਧਰ ਸਬਜ਼ੀਆਂ ਨੇ ਸਾਰੀਆਂ। ਮਤਲਬ ਚੀਜ਼ ਆਪਾਂ ਕਹਿ ਲਈਏ ਹਰ ਚੀਜ਼ ਇੱਥੇ ਅਵੇਲੇਬਲ ਆ। ਜੇ ਆਪਾਂ ਕਹੀਏ ਕੋਈ ਆਹ ਚੀਜ਼ ਨਹੀਂ ਮਿਲਦੀ, ਮਿਲਦੀ ਸਭ ਕੁਛ ਇੱਥੇ। ਆਹ ਧਨੀਆ ਵਗੈਰਾ ਦੇਖ ਲਓ ਇੱਥੇ, ਧਨੀਆ ਜਾਂ ਕੋਈ ਮਿੰਟ, ਪੁਦੀਨਾ ਜਾਂ ਇਹਨਾਂ ਦਾ ਕੋਈ ਹੋਰ ਜਿਹੜੀ ਚੀਜ਼, ਪਾਲਕ ਪੂਲਕ ਜੋ ਵੀ ਹੈਗਾ, ਉਹ ਆਹ ਮਿਲਦੀ ਹੈ। ਆਹ ਇੱਥੇ ਆਪਾਂ ਸਾਰੇ ਡਰਾਈ ਫਰੂਟਸ ਦੇ ਸੈਕਸ਼ਨ, ਆਹ ਸਾਰਾ ਡਰਾਈ ਫਰੂਟਸ ਦਾ, ਤੁਸੀਂ ਡਰਾਈ ਡਰਾਈ ਫਰੂਟਸ, ਮੈਂ ਕਹਿੰਦਾ ਕਿਹੜੀ ਚੀਜ਼ ਨਹੀਂ ਹੈਗੀ ਇਹਦੇ ਵਿੱਚ ਕਿਹੜੀ। ਇੱਥੇ ਕਾਸਮੈਟਿਕ ਤੇ ਮੈਡੀਸਨ ਦਾ ਸੈਕਸ਼ਨ ਆ ਸਾਰਾ। ਤੇ ਇੱਥੇ ਜਿਹੜਾ ਤੁਸੀਂ ਖੁਦ ਹੀ ਬਿਲਿੰਗ ਆਪਣੀ ਕਰ ਸਕਦੇ ਹੋ। ਆਹ ਦੇਖੋ, ਖੁਦ ਲੋਕ ਆਪਣੀ ਬਿਲਿੰਗ ਕਰ ਰਹੇ ਨੇ। ਉੱਥੇ ਦੂਜੀ ਲਾਈਨ ਤੇ ਵੀ ਲੱਗ ਸਕਦੇ ਹੋ, ਜੇ ਤੁਸੀਂ ਖੁਦ ਕਰਨਾ ਚਾਹੁੰਦੇ ਹੋ ਤਾਂ ਖੁਦ ਕਰ ਸਕਦੇ ਹੋ ਆਪਣੀ ਬਿਲਿੰਗ। ਇੱਥੇ ਸਾਰੇ ਕਾਊਂਟਰ ਬਣੇ ਨੇ ਬਿਲਿੰਗ ਕਾਊਂਟਰ। ਤੇ ਆਹ ਨੇ ਜੀ ਤੁਹਾਡੇ ਫਰੂਟਸ ਦਾ ਜਿਹੜਾ ਕਟਿੰਗ ਕਰਕੇ ਰੱਖਿਆ ਹੋਇਆ, ਦੇਖੋ ਡੱਬਿਆਂ 'ਚ ਪੈਕ ਕਰਕੇ। ਮਿਕਸ ਫਰੂਟਸ ਦਾ ਵੀ ਹੈਗਾ। ਹੁਣ ਦੇਖੋ ਜੀ, ਆਹ ਆ ਜੀ ਫਰੂਟ ਆ ਜੂਸ ਵਾਲੀ, ਫਰੈਸ਼ ਜੂਸ ਦੀ ਮਸ਼ੀਨ। ਇਹ 'ਚ ਆਪਾਂ ਹੁਣ ਲਵਾਂਗੇ, ਆਹ ਬੋਟਲ ਨੇ, ਆਹ ਵੱਡੀਆਂ ਨੇ, ਆਹ ਛੋਟੀਆਂ ਨੇ ਬੋਟਲਾਂ। ਇਹਨਾਂ 'ਚ ਆਪਾਂ ਆਹ ਵਾਲੀ ਲਵਾਂਗੇ ਹੁਣ, ਇਹ ਵਾਲੀ ਆਪਾਂ ਭਰ ਲਾਂਗੇ। ਠੀਕ ਹੈ, ਦੇਖੋ ਕਿੱਦਾਂ ਭਰੀ ਜਾਂਦੀ ਹੈ। ਆਹ ਦੇਖੋ ਜੀ, ਮੈਂ ਹੁਣ ਫਰੈਸ਼ ਜੂਸ ਦੀ ਬੋਟਲ ਭਰ ਲਈ ਹੈ ਮੈਂ। ਆਹ ਮਸ਼ੀਨ ਆ, ਆਹ ਸਾਰੇ ਦੇਖੋ ਉੱਤੇ ਪਏ ਨੇ ਨਾ ਸਾਰੇ ਸੰਤਰੇ, ਥੱਲੇ ਥੱਲੇ ਜਾਈ ਜਾਣਗੇ। ਤੇ ਇਹਦੇ 'ਚ ਸਾਰੇ ਦੇਖੋ ਬੀਜ ਵਗੈਰਾ ਸਾਰਾ ਕਰਕੇ ਆਪਣਾ ਫਿਲਟਰ ਕਰਕੇ ਆਹ ਬੋਟਲ ਹੁਣ ਫਿਲ ਹੋ ਗਈ ਹੈ ਪੂਰੀ।